ਇਹ ਮੂੰਗੀ ਜਿਹੜੀ ਆਪਾਂ ਲਗਭਗ ਜੁਲਾਈ ਦੇ ਅੰਤ ਦੇ ਵਿੱਚ ਲਾਈ ਸੀਗੀ, ਤੇ ਵੈਸੇ ਤਾਂ ਜਿਹੜੀ ਸੱਠੀ ਮੂੰਗੀ ਆ, ਤੁਹਾਨੂੰ ਪਤਾ ਕਿ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਵੱਢ ਲਈਆਂ ਜਾਂਦੀਆਂ ਨੇ, ਪਰ ਇਹ ਜਿਹੜੀ ਲੇਟ ਵਾਲੀ ਮੂੰਗੀ ਹੁੰਦੀ ਹੈਗੀ, ਲਗਭਗ 90 ਦਿਨ ਜਿਹੜੀ ਪੱਕਣ ਦੇ ਵਿੱਚ ਇਹ ਲੈਂਦੀ ਹੈ, ਜਾਣੀ ਕਿ 3 ਮਹੀਨਿਆਂ ਦੇ ਕਰੀਬ। ਜਿਵੇਂ ਆਪਾਂ ਅਗਸਤ ਦੇ ਵਿੱਚ ਲਾਈ ਸੀਗੀ, ਅਗਸਤ ਦਾ ਸਾਰਾ ਮਹੀਨਾ, ਸਤੰਬਰ ਦਾ ਤੇ ਅਕਤੂਬਰ ਦੇ ਵਿੱਚ ਜਿਹੜੀ ਇਹ ਟੁੱਟਣੀ ਸ਼ੁਰੂ ਹੋਣੀ ਹੈਗੀ। ਤੇ ਹੁਣ ਕੋਈ ਟਾਮੀ ਟਾਮੀ ਫਲੀ ਜਿਹੜੀ ਇਸ ਮੂੰਗੀ ਦੇ ਉੱਪਰ ਆਉਣੀ ਸ਼ੁਰੂ ਹੋ ਗਈ। ਬਿਲਕੁਲ ਬਿਨਾਂ ਕਿਸੇ ਕੈਮੀਕਲ ਤੋਂ ਹੁਣ ਤੱਕ ਜਿਹੜੀ ਇਹ ਮੂੰਗੀ ਆਪਣੀ ਹੈਗੀ ਹੈਗੀ। ਸਿਰਫ ਤੇ ਸਿਰਫ ਜਿਹੜਾ ਇਹ 'ਤੇ ਛਿੜਕਾਅ ਕੀਤਾ ਗਿਆ, ਉਹ ਆਪਾਂ ਕੀਤਾ ਜੀ ਨਿੰਮ ਦੇ ਤੇਲ ਦਾ, ਤੇ ਇੱਕ ਇਹਦੇ 'ਤੇ ਜਿਹੜਾ ਆਪਾਂ ਨੇ ਕੋਲੇ ਬਹੁਤ ਬਹੁਤ ਹੱਥੀਂ ਘੋਲ ਬਣਾਇਆ ਹੋਇਆ ਹੈਗਾ, ਉਹਦਾ ਛਿੜਕਾਅ ਇਸ ਮੂੰਗੀ ਦੇ ਉੱਪਰ ਕੀਤਾ ਗਿਆ ਹੈਗਾ। ਤੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬੈੱਡਾਂ ਦੇ ਉੱਪਰ ਬੀਜੀ ਗਈ ਹੈ ਤੇ ਕਾਫੀ ਜਿਹੜੀ ਸੋਹਣੀ ਹਜੇ ਤੱਕ ਜਿਹੜੀ ਕੰਡੀਸ਼ਨ ਮੂੰਗੀ ਦੀ ਆਪਣੀ ਦੀ ਹੈਗੀ ਹੈਗੀ। ਬਾਕੀ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ। ਧੰਨਵਾਦ ਜੀ।